ਤੁਹਾਨੂੰ ਸਿਰਫ ਇਨਾ ਹੁੰਦਾ ਵੀ ਤੁਹਾਡਾ 100 200 ਰੁਪਿਆ ਕਮਾਇਆ ਜਾਵੇ ਤੁਸੀਂ ਗੁਟਕਾ ਸਾਹ ਵੇਚ ਦਿੰਨੇ ਅਗਲੇ ਨੂੰ ਤੁਸੀਂ ਗੁਟਕਾ ਸਾਹ ਵੇਚਣ ਵਾਲੇ ਦਾ ਡਰੈੱਸ ਰੱਖਦੇ ਕੋਈ ਵੀ ਕਿੱਥੋਂ ਬੰਦਾ ਆਇਆ ਸਾਡੀਆਂ ਦੁਕਾਨਾਂ ਚੱਲਣੀਆਂ ਚਾਹੀਦੀਆਂ ਸਾਡੇ ਗੁਟਕਾ ਸਾਹ ਵਿਕਣੇ ਚਾਹੀਦੇ ਆ ਸਾਡੇ ਸ਼ੀਰੀ ਸਾਹ ਵਿਕਣੇ ਚਾਹੀਦੇ ਆ ਸਾਡੇ ਕਕਾਰ ਵੇਚੀ ਜਾਓ ਸਾਨੂੰ ਇਸ ਗੱਲ ਨਾਲ ਕੋਈ ਮਤਭਲੇ ਤੁਹਾਨੂੰ ਤੁਹਾਡਾ ਸੌਦਾ ਵਿਕਣਾ ਚਾਹੀਦਾ ਭਾਵੇਂ ਉਹਦੇ ਵਿੱਚ ਸਿੱਖ ਬੰਦਾ ਸਿਰ ਨੀਵਾ ਹੁੰਦਾ ਹੋਵੇ ਯਾਰ ਸਵੇਰੇ ਮੈਂ ਵੀਡੀਓ ਵੇਖੀ ਵੀਰ ਸੁਖਵਿੰਦਰ ਬੀਬੀ ਨੇ ਵੀਡੀਓ ਪਾਈ ਆ ਹੁਣ ਉਹਦੇ ਤੋਂ ਬਾਅਦ ਪਤਾ ਨਹੀਂ ਕਈਆਂ ਨੇ ਵੀਡੀਓ ਚੁੱਕ ਕੇ ਫੇਰ ਸ਼ੇਅਰ ਕਰਨੀਆਂ ਪਰ ਮੈਂ ਇਹ ਗੱਲ ਕਹਿਣਾ ਵੀ ਵੀਡੀਓ ਸ਼ੇਅਰ ਕੀਤਿਆਂ ਮਸਲਾ ਹੱਲ ਨਹੀਂ ਹੋਣਾ ਸੋ ਸ਼ਰੋਮਣੀ ਕਮੇਟੀ ਵਾਲਿਓ ਕੰਨਾਂ ਚ ਰੂੜਾ ਕਢੋ ਮੈਲ ਮੂਲ ਕਢਾਓ ਕੰਨਾਂ ਚ ਤੀਲਾ ਤੂੜਾ ਫੇਰੋ ਜਿਹੜੀ ਆਸ ਦੀ ਨੀਂ ਸੁੱਤਿਆਂ ਉਹ ਤੋਂ ਜਾਗੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਤੁਹਾਡਾ ਆਪਣਾ ਮਾਨ ਸਿੰਘ ਕਾਲੀਪੰਥ ਬੁੱਢਾਦਾਲ ਸੋ ਸਾਰੀਆਂ ਸਰਦਾਂ ਨੂੰ ਬੇਨਤੀ ਕਰਦਾ ਭਾਈ ਇਹ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਕਿ ਉਹਨਾਂ ਤੱਕ ਪਹੁੰਚ ਜੇ ਜਿਹੜੇ ਜਿਨ੍ਹਾਂ ਨੇ ਭਲਕੇ ਸਾਨੂੰ ਇਹ ਕਹਿਣਾ ਕਿ ਬਾਬਾ ਜੀ ਤੁਸੀਂ ਸਾਨੂੰ ਪਹਿਲਾਂ ਦੱਸ ਦਿੰਦੇ ਅਸੀਂ ਇਹ ਚੀਜ਼ ਤੇ ਸੁਧਾਰ ਕਰ ਲੈਂਦੇ ਤੇ ਤੁਸੀਂ ਸਾਨੂੰ ਬਿਨਾਂ ਦੱਸਿਆ ਆਗੇ ਜੇ ਠੀਕ ਆ ਸੋ ਸਾਡੇ ਸਿੰਘਾਂ ਦੀ ਪੂਰੀ ਤਿਆਰੀ ਹੈ ਪਰ ਫਿਰ ਵੀ ਮੈਂ ਉਹਨਾਂ ਨੂੰ ਸਮਝਾ ਕੇ ਇੱਕ ਮਹੀਨੇ ਦਾ ਤੁਹਾਨੂੰ ਸਮਾਂ ਦਿੰਨੇ ਆ ਜਿਹੜੇ ਦੁਕਾਨਾਂ ਦੇ ਉੱਤੇ ਗੁਰਬਾਣੀ ਦੇ ਗੁੜਕਾ ਸਾਹਿਬ ਵੇਚਦੇ ਵਪਾਰ ਕਰਦੇ ਆ ਜਾਂ ਪੋਥੀਆਂ ਲਿਆ ਕੇ ਵੇਚਦੇ ਆ ਉਹਨਾਂ ਨੂੰ ਸਾਡੇ ਵੱਲੋਂ ਇੱਕੋ ਹੀ ਚੈਲੰਜ ਐ ਐਲਾਨ ਆ ਇੱਕ ਮਹੀਨਾ ਤੁਹਾਨੂੰ ਟਾਈਮ ਦਿੰਨੇ ਆ ਬੰਦੇ ਦੇ ਪੁੱਤਾਂ ਵਾਂਗੂ ਨਾ ਦੁਕਾਨਾਂ ਤੇ ਗੁੜਕਾ ਸਾਹਿਬ ਰੱਖਣੇ ਬੰਦ ਕਰ ਦਿਓ ਇਹ ਤੁਹਾਡੇ ਵਸ ਦੀ ਗੱਲ ਨਹੀਂ ਆ ਫੇਰ ਨਾ ਆਖਿਓ ਕਿ ਭਾਈ ਤੁਹਾਡਾ ਨੁਕਸਾਨ ਹੋਇਆ ਅਸੀਂ ਪਹਿਲਾਂ ਤੁਹਾਨੂੰ ਸਪੱਸ਼ਟ ਰੂਪ ਚ ਦੱਸ ਰਹੇ ਆ ਤੁਸੀਂ ਇਹ ਨਹੀਂ ਵੇਨੇ ਵੀ ਬੰਦਾ ਕਿੱਥੋਂ ਆਇਆ ਕਿ ਦਾਦਾ ਦਾ ਬੰਦਾ ਕੋਈ ਜੂਪੀ ਤੋਂ ਆਇਆ ਕੁਝ ਹਰਿਆਣੇ ਤੋਂ ਆਇਆ ਕੋਈ ਰਾਜਸਥਾਨ ਤੋਂ ਆਇਆ ਤੁਹਾਨੂੰ ਸਿਰਫ ਇਹ ਨਾ ਹੁੰਦਾ ਵੀ ਤੁਹਾਡਾ 100 200 ਰੁਪਿਆ ਕਮਾਇਆ ਜਾਵੇ ਤੁਸੀਂ ਗੁਟਕਾ ਸਾਹ ਵੇਚ ਦਿੰਨੇ ਅਗਲੇ ਤੁਸੀਂ ਗੁਟਕਾ ਸਾਹ ਵੇਚਣ ਵਾਲੇ ਦਾ ਐਡਰੈਸ ਰੱਖਦੇ ਕੋਈ ਵੀ ਕਿੱਥੋਂ ਬੰਦਾ ਆਇਆ ਸਾਡੀਆਂ ਦੁਕਾਨਾਂ ਚੱਲਣੀਆਂ ਚਾਹੀਦੀਆਂ ਸਾਡੇ ਗੁਟਕਾ ਸਾਹ ਵਿਕਣੇ ਚਾਹੀਦੇ ਆ ਸਾਡੇ ਸ਼ੀਰੀ ਸਾਹ ਵਿਕਣੇ ਚਾਹੀਦੇ ਆ ਸਾਡੇ ਕਕਾਰ ਵੇਚੀ ਜਾਓ ਸਾਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਤੁਹਾਨੂੰ ਤੁਹਾਡਾ ਸੌਦਾ ਵਿਗਣਾ ਚਾਹੀਦਾ ਭਾਵੇਂ ਉਹਦੇ ਵਿੱਚ ਸਿੱਖ ਬੰਦਾ ਸਿਰ ਨੀਵਾ ਹੁੰਦਾ ਹੋਵੇ ਯਾਰ ਸਵੇਰੇ ਮੈਂ ਵੀਡੀਓ ਵੇਖੀ ਵੀਰ ਸੁਖਵਿੰਦਰ ਬੀਬੀ ਨੇ ਵੀਡੀਓ ਪਾਈ ਆ ਹੁਣ ਉਹਦੇ ਤੋਂ ਬਾਅਦ ਪਤਾ ਨਹੀਂ ਕਈਆਂ ਨੇ ਵੀਡੀਓ ਚੁੱਕ ਕੇ ਫੇਰ ਸ਼ੇਅਰ ਕਰਨੀਆਂ ਪਰ ਮੈਂ ਇਹ ਗੱਲ ਕਹਿਣਾ ਵੀ ਵੀਡੀਓ ਸ਼ੇਅਰ ਕੀਤਿਆਂ ਮਸਲਾ ਹੱਲ ਨਹੀਂ ਹੋਣਾ ਸੋ ਸ਼ਰੋਮਣੀ ਕਮੇਟੀ ਵਾਲਿਓ ਕੰਨਾਂ ਚ ਰੂਰਾ ਕੱਢੋ ਮੈਲ ਮੂਲ ਕਢਾਓ ਕੰਨਾਂ ਚ ਤੀਲਾ ਤੂਲਾ ਫੇਰੋ ਜਿਹੜੀ ਆਸ ਦੀ ਨੀਂ ਸੁੱਤਿਆਂ ਤੋਂ ਜਾਗੋ ਕਾਦੋਂ ਬੇਸ਼ਰਮੋਂ ਤੁਹਾਨੂੰ ਜਾਗ ਆਊਗੀ ਜਿਹੜਾ ਮਰਜੀ ਬੰਦਾ ਉਹਦਾ ਗੁਰਬਾਣੀ ਦਾ ਗੁੜਕਾ ਸਾਹਿਬ ਲੈ ਕੇ ਜਾਂਦਾ ਉਹ ਜਾ ਕੇ ਉਹ ਕੋਈ ਨਾਲੀਆਂ ਚ ਖਲਾਰ ਦਿੰਦਾ ਕੋਈ ਲੈਟਰਨ ਚ ਪਾ ਦਿੰਦਾ ਕੋਈ ਪੈਰ ਉੱਤੇ ਰੱਖ ਕੇ ਗੁੜਕਾ ਸਾਹਿਬ ਦੇ ਪੋਥੀਆਂ ਦੇ ਉੱਤੇ ਪੈਰ ਰੱਖ ਕੇ ਅਗਲਾ ਵੀਡੀਓ ਪਾਉਂਦਾ ਤੇ ਆ ਸਾਡੇ ਨਾਲ ਅਸੀਂ ਵੀਡੀਓ ਸ਼ੇਅਰ ਕਰਨ ਜੋਗੇ ਰਹਿ ਜਾਂਦੇ ਆ ਉਹ ਯਾਰ ਕਦੋਂ ਅਕਲ ਆਉਣੀ ਸਾਨੂੰ ਸੋ ਅਸੀਂ 1 ਮਹੀਨਾ ਦੁਕਾਨ ਵਾਲਿਆਂ ਨੂੰ ਟਾਈਮ ਦਿੰਦੇ ਆ ਇਹ ਗੁਰਬਾਣੀ ਦੇ ਗੁੜਕਾ ਸਾਹਿਬ ਜਿਹੜੇ ਦੁਕਾਨਾਂ ਤੋਂ ਆਪਣੇ ਆਪ ਚੁੱਕ ਕੇ ਸ਼ਰਮਣੀ ਕਮੇਟੀ ਨੂੰ ਜਮ੍ਹਾਂ ਕਰਾਓ ਇਹ ਤੁਹਾਡੇ ਵਾਸਤੇ ਹੀ ਕਰਨੀ ਹੈਗੀ ਠੀਕ ਆ ਬਾਕੀ ਕਸ਼ਾਰੇ ਵਿੱਚੋਂ ਕਕਾਰਜ ਨੂੰ ਦੇਣੇ ਆ ਪਹਿਲਾਂ ਵੇਖ ਲੋ ਵੀ ਸਾਫ ਸੂਰਤ ਬੰਦਾ ਤੁਸੀਂ ਯਾਰ ਕਕਾਰ ਵਿੱਚ ਲੱਗੇ ਵੀ ਨਹੀਂ ਵਹਿੰਦੇ ਵੀ ਬੰਦਾ ਕੋਈ ਸਾਫ ਸੂਰਤਾਕ ਨਹੀਂ ਆ ਜਦੋਂ ਵਹਿੰਦੇ ਆਪਾਂ ਜੁਪੀ ਹਰਿਆਣੇ ਲੋ ਕਈ ਵੀਡੀਓ ਆਉਂਦੀਆਂ ਉਹ ਮੋਨੇ ਜੇ ਬੰਦੇ ਵਿਆਹ ਮੱਚ ਗਾਤਰਾ ਪਾ ਕੇ ਨੱਚੀ ਜਾਂਦੇ ਕੱਡਾ ਯਾਰ ਸਿੱਖੀ ਦਾ ਮਜ਼ਾਕ ਢਾ ਰਹੇ ਤੁਸੀਂ ਲੋਕ ਕਦੋਂ ਲੋਕਾਂ ਨੂੰ ਤੁਹਾਨੂੰ ਸ਼ਰਮ ਆਊਗੀ ਯਾਰ ਖਾਕਦ ਹੋ ਗਈ ਵਾਰ-ਵਾਰ ਤੁਸੀਂ ਬੇਇੱਜ਼ਤੀ ਕਰਾ ਕੇ ਜਿੱਦਾਂ ਕਹਿੰਦੇ ਨਾ ਸਿਆਣੇ ਵੀ ਢੇਰੋੜੇ ਜਾਣ ਵਾਲੇ ਕੁੱਤੇ ਨੂੰ ਉਹਨੂੰ ਸਵਾਦ ਨਹੀਂ ਜਾਂਦਾ ਜ਼ਬਾਨ ਨੂੰ ਵਾਰ-ਵਾਰ ਭਾਈ ਭੱਜ ਜਾਂਦਾ ਉਹ ਗੱਲ ਤੁਹਾਡੀ ਹੋ ਗਈ ਆ ਕਿ ਵਾਰ-ਵਾਰ ਤੁਸੀਂ ਬੇਇੱਜ਼ਤੀ ਕਰਾ ਕੇ ਤੁਹਾਨੂੰ ਲੋਕਾਂ ਨੂੰ ਪਤਾ ਨਹੀਂ ਸਵਾਦ ਵਖਰਾਉਂਦਾ ਯਾਰ ਏਡੀ ਵੱਡੀ ਸ਼ਰਮਣੀ ਕਮੇਟੀ ਸੰਸਥਾ ਆ ਸਾਡੀ ਬੜੀ ਵੱਡੀ ਇੱਕ ਜ਼ਿੰਮੇਵਾਰੀ ਆ ਅਹੀਂ ਆਪਣੀ ਜ਼ਿੰਮੇਵਾਰੀ ਹਲ ਕਿਉਂ ਨਹੀਂ ਉਹਨੂੰ ਬਾਖੂਬੀ ਨਿਭਾਉਂਦੇ ਕਿਉਂ ਨਹੀਂ ਧਿਆਨ ਦਿੰਦੇ ਭਾਲ ਕੇ ਜਦਨ ਅਹੀਂ ਪਰ ਇਹ ਚੀਜ਼ ਤੇ ਕਾਰਵਾਈਆਂ ਪਾਉਣੀਆਂ ਸ਼ੁਰੂ ਕਰਤੀਆਂ ਨਾ ਤੇ ਸ਼ਰੋਮਣੀ ਕਮੇਟੀ ਦੀਆਂ ਚੀਕਾਂ ਨਿਕਲੀਆਂ ਤੇ ਸ਼ਰੋਮਣੀ ਕਮੇਟੀ ਦੇ ਮੁੜਕੇ ਬਿਆਨ ਵੀ ਹੋਣੇ ਆ। ਫਿਰ ਉਹਨਾਂ ਨੇ ਕਹਿਣਾ ਨਹੀਂ ਜੀ ਨਿਹੰਗ ਤੇ ਧੱਕਾ ਕਰਦੇ ਆ। ਤੇ ਨਿਹੰਗ ਧੱਕਾ ਨਾ ਕਰਦੇ ਕੀ ਕਰਨ ਫਿਰ? ਆਪਣੇ ਪਿਓ ਦੀ ਪਾਗਲ ਹੋਣ, ਆਪਣੇ ਪਿਓ ਦੇ ਅੰਗ ਬਰੋੜੇ ਜਾਣ ਤੇ ਪੁੱਤ ਸਾਹਮਣੇ ਬੈਠੇ ਹੋਣ ਇਹੋ ਜੇ ਬੇਗਾਰਤ ਪੁੱਤਾਂ ਨੂੰ ਮਰ ਨਹੀਂ ਜਾਣਾ ਚਾਹੀਦਾ। ਪੰਜਾਬ ਦੇ ਵਿੱਚ ਜਾਗਦਿਆਂ ਚਵੀਰਾ ਵਾਲੇ ਜਿਹੜੇ ਨਾ ਉਹ ਜਾਗੋ 7 ਤਰੀਕ ਨੂੰ ਪਿੰਡ ਪੋਹਵਾਲ ਗੁਰਦੁਆਰਾ ਸੰਤ ਖਾਲਸਾ ਵਿਖੇ ਆਪਾਂ ਇੱਕ ਸੰਗਤ ਦਾ ਇਕੱਠ ਕਰ ਰਹੇ ਜਿਹਦੇ ਵਿੱਚ ਭਾਈ ਗੁਰਿੰਦਰ ਸਿੰਘ ਜੀ ਗੋਰਾ ਗਿੱਲ ਇੱਥੇ 25-25 ਸੰਘਾਂ ਆਪਾਂ ਤਿਆਰ ਕਰਨੇ ਆ ਤਾਂ ਜੋ ਬੇਦਬੀ ਨੂੰ ਰੋਕਿਆ ਜਾ ਸਕੇ ਸੋ ਜਿਹੜੇ ਚਾਹਵਾਨ ਭਰਾਵਾ ਉੱਥੇ ਜਰੂਰ ਪਹੁੰਚਿਓ ਤੇ ਆਹ ਵੀਰ ਗੋਰੇ ਦੇ ਨਾਲ رابطہ ਕਰ ਲਿਓ ਬਾਕੀ ਭਾਈ ਵੇਖੋ ਦੁਕਾਨਾਂ ਦੇ ਗੁੜਕਾ ਸਾਹਿਬ ਜਿਹੜੇ ਰੱਖਿਆ ਇਹਨਾਂ ਨੂੰ ਚੁੱਪਚੀ ਬੀਤੇ ਤੁਹਾਨੂੰ ਇੱਕ ਵਾਰੀ ਬੇਨਤੀ ਕਰਦੇ ਦੂਜੀ ਾਰ ਬੇਨਤੀ ਨਹੀਂ ਕਰਨੀ ਇਹਨਾਂ ਨੂੰ ਸ਼ਰੋਮਣੀ ਕਮੇਟੀ ਨੂੰ ਸੌਂਪ ਦਿਓ ਤੁਹਾਡੇ ਵਾਸਤੇ ਗੱਲ ਨਹੀਂ ਕੋਈ ਮੁੜ ਕੇ ਤੁਹਾਡਾ ਕੋਈ ਨੁਕਸਾਨ ਹੋਇਆ ਫਿਰ ਚੀਕਾਂ ਨਾ ਮਾਰਿਓ ਕਾ ਕਾਰਜ ਨੂੰ ਦੇਣਿਆ ਵੇਖੋ ਬੰਦਾ ਸਾਫ ਸੂਰਤਾ ਕ ਨਹੀਂ ਓਦਾਂ ਮਾਇਆ ਪੈਸਿਆਂ ਦੇ ਚੱਕਰ ਤੁਸੀਂ ਬੰਦੇ ਨੂੰ ਜਿੰਨੂੰ ਮਰਜ਼ੀ ਕਾਰ ਦੇ ਦਿੰਦੇ ਨੇ ਆ ਜਿੰਨੂੰ ਮਰਜ਼ੀ ਕੁਰਬਾਨੀ ਦਾ ਗੁਰਕਾ ਦੇ ਦਿੰਦੇ ਨੇ ਆ ਯਾਰ ਸਿਕੰਦਰ ਸਿੰਘ ਪੀਪੀ ਨੇ ਉਹ ਜਦੋਂ ਵੀਡੀਓ ਸ਼ੇਅਰ ਕੀਤੀ ਨਾ ਯਾਰ ਬੜਾ ਬੜਾ ਦੁੱਖ ਲੱਗਾ ਮਾਨੂੰ ਚੱਕਰਾ ਗਿਆ ਯਾਰ ਇਹੋ ਜਿਹੇ ਬੰਦਾ ਕਿ ਸਾਡੇ ਸਾਹਮਣੇ ਕਰਕੇ ਪਕਾਵੇ ਬੇਸ਼ੱਕ ਸਾਰੀ ਉਮਰ ਕੱਟਣੀ ਪਵੇ ਪਰ ਬੰਦੇ ਦਾ ਸਿਰ ਲਾਵਾਂਗੇ ਜੇ ਹੈਗਾ ਪਿਓ ਦਾ ਪੁੱਤ ਇੰਦਾ ਕੁਰਬਾਨੀ ਦਾ ਗੁਰਕਾ ਸਾਹਿਬ ਲੈ ਕੇ ਸਾਡੇ ਸਾਹਮਣੇ ਪੈਰ ਰੱਖ ਕੇ ਪਕਾਵੇ ਪੇ ਦਸੀ ਇਹਨਾਂ ਨੂੰ ਪੀ ਇਹੀ ਮਰੇ ਨਹੀਂ ਇਹੀ ਜਿਉਂਦੇ ਆ ਅਹੀਂ ਆਪਣੇ ਪਿਓ ਵਾਸਤਾ ਨਹੀਂ ਜੇ ਕੁਝ ਕਰ ਸਕਦੇ ਜੇ ਆਪਣੇ ਪਿਓ ਵਾਸਤਾ ਨਹੀਂ ਜਿਉਣਾ ਯਾਰ ਫਿਰ ਪੰਥ ਵਾਸਤੇ ਕਿਹੜੇ ਪੰਥ ਦੀਆਂ ਗੱਲਾਂ ਕਰਦੇ ਪੰਥ ਸਾਡਾ ਗੁਰੂ ਆ ਜਿਸ ਗੁਰੂ ਦਾ ਨਾਮ ਲੈ ਕੇ ਪੰਥ ਜਿਉਂਦਾ ਹੈ ਜਿਸ ਗੁਰੂ ਦੇ ਕਰਕੇ ਪੰਥ ਨੇ ਕੁਰਬਾਨੀਆਂ ਕੀਤੀਆਂ ਤੇ ਯਾਰ ਜੇ ਗੁਰੂ ਸਾਡੇ ਦੇ ਉੱਤੇ ਵਾਰ-ਵਾਰ ਤਹੱਲੇ ਬੋਲੇ ਜਾਣਗੇ ਅੰਗ ਮਰੋੜੇ ਜਾਣਗੇ ਤੇ ਅਸੀਂ ਚੁੱਪ ਕਰਕੇ ਬੈਠੇ ਰਵਾਂਗੇ ਕਿਹੜੇ ਇਤਿਹਾਸ ਲਿਖਿਆ ਦੱਸੋ ਮੈਨੂੰ ਜਿਹੜੇ ਪੰਥਕ ਆਗੂ ਆ ਭਾਈ ਮੁੜ ਕੇ ਨਾ ਸਾਨੂੰ ਦੱਸਿਓ ਵੀ ਸਾਨੂੰ ਤੁਸੀਂ ਦੱਸਿਆ ਨਹੀਂ ਸਾਡਾ ਸਲਾਹ ਨਹੀਂ ਕੀਤੀ ਸੀ ਇੱਕ ਮਿੰਟ ਟਾਈਮ ਦਿੱਤਾ ਜੇ ਆਪੋ ਆਪਣੇ ਜੋ ਵੀ ਵਿਚਾਰ ਕਰਨੇ ਆ ਕਰੋ ਸ਼੍ਰੋਮਣੀ ਕਮੇਟੀ ਨੂੰ ਕਹਿਣਾ ਕਹੋ ਨਹੀਂ ਤੇ ਅਸੀਂ ਜਿੱਦਨ ਵੀ ਇੱਕ ਵਾਰੀ ਕਾਰਵਾਈ ਪਾਈ ਅੰਮ੍ਰਿਤਸਰ ਤੋਂ ਅਸੀਂ ਸਾਰੇ ਗੁਰਕਾ ਸਾਹਿਬ ਇੱਕ ਵਾਰੀ ਉੱਥੋਂ ਲੈ ਲੈਣੇ ਜਿਫੇਰਾ ਕੋਸਾਂ ਦੱਸਿਆ ਨਹੀਂ ਇਹ ਫੇਕ ਕਹੋਗੇ ਵੀ ਨੁਕਸਾਨ ਹੁੰਦਾ ਨੁਕਸਾਨ ਤੁਸੀਂ ਆਪ ਕਰਾਉਣਾ ਜੇ ਅਸੀਂ ਗੁਰੂਗੰਗ ਸਾਹਿਬ ਦੀ ਬੇਅਦਬੀ ਤੇ ਪੈਰ ਪੈਰ ਤੇ ਜਿਹੜੇ ਗੁਰਕਾ ਸਾਹਿਬ ਜਿਹੜੇ ਇਹਨਾਂ ਦੀ ਬੇਅਦਬੀ ਕਰ ਰਹੇ ਆ ਸਾਡੇ ਤੋਂ ਇਹ برداشت ਨਹੀਂ ਹੁੰਦਾ ਫਿਰ ਹੁਣ ਕਈਆਂ ਨੇ ਕਹਣਾ ਵੀ ਤੂੰ ਜ਼ਿਆਦਾ ਸਿਖਿਆ ਤੈਨੂੰ ਜ਼ਿਆਦਾ ਦਰਦ ਆ ਬਾਕੀਆਂ ਨੂੰ ਕੋਈ ਦਰਦ ਨਹੀਂ ਹਾਂ ਸਾਨੂੰ ਜ਼ਿਆਦਾ ਦਰਦ ਆ ਅਹੀਂ ਵਪਾਰ ਨਹੀਂ ਕਰਦੇ ਅਸੀਂ ਗੁਰੂ ਨੂੰ ਪਿਆਰ ਕਰਦੇ ਆ ਅਸੀਂ ਤੁਹਾਡੇ ਕੋਲ ਗੱਲਾਂ ਨਹੀਂ ਕਰਦੇ ਵੀ ਗੁਰੂ ਪ੍ਰਤਾਖ ਰੇਟਾ ਤੇ ਜਿੰਦਾ ਕੱਲੋ ਦਾ ਮਾਰ ਕੇ ਬਾਹਰ ਤੇ ਤੁਰੇ ਫਿਰਦੇ ਆ ਅਹੀਂ ਜੇ ਗੁਰੂ ਨੂੰ ਪਿਆਰ ਕਰਦੇ ਗੁਰੂ ਦਾ ਸਤਕਾਰ ਵੀ ਕਾਇਮ ਕਰਦੇ ਸਤਕਾਰ ਵਾਸਤੇ ਜੀਣਾ ਤੇ ਸਤਕਾਰ ਵਾਸਤੇ ਮਰਨਾ ਜੇ ਅਹੀਂ ਆਪਣੇ ਗੁਰੂ ਦਾ ਸਤਕਾਰ ਨਹੀਂ ਕਰਾਂ ਸੱਦੇ ਯਾਰ ਲਾਹਣਤਾ ਸਾਡੇ ਫਿਰ ਇਹਨਾਂ ਦੀਆਂ ਤਲਵਾਰਾਂ ਚੁੱਕੀ ਫਿਰਦੇ ਆ ਅਸਲਾ ਚੁੱਕੀ ਫਿਰਦੇ ਇਹ ਕਾਰਨ ਢੂਹੇ ਚ ਲੜਾ ਇਹਨੂੰ ਢੇਲੀ ਦਾ ਭਈਆ ਉਹਦਾ ਗੁੜਕਾ ਸਾਹਿਬ ਲੈ ਜਾਂਦਾ ਤੁਸੀਂ ਪਾਸ ਰੁਪਈਆ 100 200 ਲਿਆ ਤੇ ਗੱਲੇ ਚ ਪਾਇਆ ਤੇ ਚਲੋ ਸਾਸਰੀ ਘਰ ਇੱਕ ਕਰਕੇ ਸਾਧਾਰਨ ਹੋ ਜਾਓ ਭਾਈ ਗੁੜਕਾ ਸਾਹਿਬ ਜਿਹੜਾ ਕੋਈ ਅਮਰਧਾਰੀ ਆ ਤੁਹਾਨੂੰ ਲੱਗਦਾ ਵਾ ਉਹ ਬੰਦੇ ਨੂੰ ਗੁੜਕਾ ਸਾਹਿਬ ਦਿਓ ਬਾਕੀ ਗੁੜਕਾ ਸਾਹਿਬ ਜਿਹਨੇ ਲੈ ਕੇ ਜਾਣਾ ਆਪਣਾ ਆਧਾਰ ਕਾਰਡ ਆਪਣੇ ਘਰ ਦਾ ਆਪਣਾ ਫੋਨ ਨੰਬਰ ਲਿਖਾ ਕੇ ਜਾਵੇ ਜਦੋਂ ਕਦੇ ਬੇਦਬੀ ਹੋਊਗੀ ਉਹਦੀ ਪੁਨਛਾਨ ਕੀਤੀ ਜਾਊਗੀ ਤੇ ਜਿਹਦੇ ਘਰੋਂ ਮੁੜ ਕੇ ਗੁੜਕਾ ਸਾਹਿਬ ਨਾ ਮਿਲਿਆ ਬੇਅਦਬੀ ਟੱਕਰੀ ਤੇ ਫੇਰ ਨਾ ਆਖਿਓ ਭਾਈ ਵੀ ਨੰਗ ਟੰਗ ਦੇ ਆ ਫੇਰ ਤੇ ਡੰਗਣਾ ਹੀ ਆ ਨਾ ਸਾਡੇ ਬਾਪੂ ਦੇ ਅੰਗ ਮਰੋੜੂਗਾ ਕੋਈ ਤੇ ਫੇਰ ਅਸੀਂ ਨਤਰਾਂਗੇ ਨਤਰਾਂਗੇ ਅੰਦਰ ਚ ਫੇਰ ਨੁਕਸਾਨ ਨਾ ਕਰਾਇਓ ਸਾਡੇ ਨੂੰ ਸਿੱਧੀ ਗੱਲ ਆ ਇਹ ਕਰਕੇ ਸ਼ਰਮਣੀ ਕਮੇਟੀ ਆਪਣੀ ਜ਼ਿੰਮੇਵਾਰੀ ਸਮਝੇ ਤੇ ਗੁੜਕਾ ਸਾਹਿਬ ਇਹਨਾਂ ਤੋਂ ਵਾਕਸ ਰਵੇ ਆਪਣੇ ਸੇਵਾਦਾਰਾਂ ਨੂੰ ਭੇਜ ਕੇ ਉੱਥੇ ਰੱਖੇ ਜਾਣ ਗੁੜਕਾ ਸਾਹਿਬ ਆਪਣੇ ਅੰਦਰ ਸ਼ਰਮਣੀ ਕਮੇਟੀ ਦੇ ਅੰਡਰ ਚ ਤੇ ਜਿਹੜੇ ਉੱਥੇ ਅਮਰਤ ਛੱਕਦੇ ਆ ਅਮਰਤਾਰੀ ਆ ਉਹਨਾਂ ਦਾ ਪੂਰਾ ਡਰੈੱਸ ਉਹਨਾਂ ਦੇ ਨੰਬਰ ਲਓ ਤੇ ਫੇਰ ਗੁੜਕਾ ਸਾਹਿਬ ਇਸ਼ੂ ਕਰੋ ਓ ਯਾਰ ਤੁਸੀਂ ਲੋਕਾਂ ਨੇ ਵਪਾਰ ਬਣਾ ਲਿਆ ਗੁਰੂ ਦਾ ਜਿਹੜਾ ਮਰਜੀ ਆ ਜਾਂਦਾ ਬੇਦਬੀ ਕਰਕੇ ਗਾਹ ਜਾਂਦਾ ਸਾਡੇ ਵਾਲੇ ਵੀਡੀਓ ਪਾ ਰਹਿੰਦੇ ਚਾਰ ਦਿਨ ਸੋਗ ਹੁੰਦਾ ਪੰਜਵੇਂ ਦਿਨ ਫੇਰ ਭੁੱਲ ਜਾਂਦਾ ਮੈਨੂੰ ਲੱਗਦਾ ਇਹ ਅਣਕੀ ਸਾਹਿਬ ਇਹਦਾ ਇੱਕੋ ਹੀ ਰੋਕཐਾਮ ਆ ਵੀ ਜਿਹੜਾ ਹੁੰਦਾ ਨਾ ਉਹਨੂੰ ਬੰਦੇ ਨੂੰ ਬੰਦੇ ਦਾ ਪੁੱਤ ਬਣਾਉਣਾ ਪੈਣਾ ਫੇਰੀ ਗੱਲ ਸੁਣ ਭਾਈ ਜਿਹੜਾ ਸਾਡੇ ਰਿੱਕੇ ਆ ਗਿਆ ਫੇਰ ਇਹਨਾਂ ਆਖਿਓ ਫੇਰ ਸਾਡਾ ਨੁਕਸਾਨ ਕੀਤਾ ਆਂ ਤੇ ਫੇਰ ਠੋਕੋ ਜਾ ਕੇ ਕਰਾਂਗੇ ਅਸੀਂ ਲਾਈਵ ਆਂ ਰਿਕਾਰਡ ਕਰ ਰਹੇ ਆਂ ਠੀਕ ਆ ਭਾਵੇਂ ਪਰਚਾ ਹੋਵੇ ਤੇ ਭਾਵੇਂ ਚਰਚਾ ਹੋਵੇ ਬਾਅਦ ਚ ਕਰ ਲੈ ਪੁਲਿਸ ਪਰਚਾ ਪਰ ਸਾਡੇ ਸਾਹਮਣੇ ਜਿੰਨੇ ਗੁਰੂਗਨ ਸਾਹਿਬ ਦੀ ਬੇਇੱਜ਼ਤੀ ਕੀਤੀ ਗੁਰਕਾ ਸਾਹਿਬ ਦੀ ਬੇਇੱਜ਼ਤੀ ਕੀਤੀ ਭਾਈ ਅਸੀਂ ਨਹੀਂ ਜੇ ਬਖਸ਼ਣਾ ਠੀਕ ਆ ਜਿੰਨੇ ਬੇਇੱਜ਼ਤੀ ਕਰਨੀ ਚੁੱਪ ਕੇ ਟਿਕਟ ਟਕੜਾ ਕੇ ਨਾ ਤੋ ਤਿੱਤਰ ਹੀ ਹੋ ਜਿਓ ਪੰਜਾਬ ਚੋਂ ਸਾਨੂੰ ਲੱਭ ਗਿਆ ਅਸੀਂ ਨਹੀਂ ਜੇ ਬਖਸ਼ਣਾ ਸਿੱਧੀ ਗੱਲ ਸਾਡੇ ਲੋਠੋਕ ਵਜਾ ਕੇ ਆਪੋ ਆਪਣੇ ਟਿਕਾਣਿਆਂ ਤੇ ਆਜੋ ਹਰ ਸਿੱਖ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝੋ ਆਪ ਹੱਥੀ ਕੋਈ ਨਹੀਂ ਕਰਨ ਜੋਗੇ ਸਾਨੂੰ ਦੱਸੋ ਨੰਬਰ ਅਸੀਂ ਪਾਇਆ ਉੱਤੇ ਪੱਕਾ ਤੁਸੀਂ ਜਦੋਂ ਦੱਸੋਗੇ ਅਸੀਂ ਤੁਹਾਡੇ ਕੋਲ ਪਹੁੰਚਾ ਕੇ ਸਾਡੀ ਮਜਬੂਰੀ ਨਹੀਂ ਹੋਣੀ ਚਾਹੀਦੀ ਕੋਈ ਵੀ ਹਾਂ ਕੋਈ ਅਸੀਂ ਉਥੇ ਕੋਡ ਕਚੈਰੀ ਚ ਹੋਈਏ ਤੇ ਤੁਸੀਂ ਸਾਨੂੰ ਫੋਨ ਲਾਓ ਚੁੱਕਿਆ ਨਾ ਜਾਵੇ ਤੇ ਮੁੜ ਕੇ ਤੁਸੀਂ ਕਹਿ ਦੋ ਵੀ ਹਾਂ ਵੀ ਬਾਬਾ ਤੇ ਕਹਿੰਦਾ ਇਹ ਤਾਂ ਸਾਨੂੰ ਅਸੀਂ ਫੋਨ ਕੀਤਾ ਮੁੜ ਕੇ ਜਵਾਬ ਨਹੀਂ ਦਿੱਤਾ ਮੈਂ ਵਾਰ-ਵਾਰ ਕਹਿੰਨਾ ਮੈਨੂੰ ਵਟਸਐਪ ਤੇ ਮੈਸੇਜ ਕਰੋ ਨਹੀਂ ਫੋਨ ਚੁੱਕਿਆ ਜਾਂਦਾ ਤੁਹਾਨੂੰ ਰਿਪਲਾਈ ਦਵਾਂਗਾ ਜਰੂਰ ਤੁਹਾਨੂੰ ਜਵਾਬ ਦਵਾਂਗਾ ਮੈਨੂੰ ਜਿੰਨੇ ਫੋਨ ਆਉਂਦੇ ਮੈਂ ਸਾਰਿਆਂ ਨੂੰ ਜਵਾਬ ਦੇਣਾ ਠੀਕ ਹੈ ਇਹ ਨਹੀਂ ਵੀ ਇੱਥੇ ਗੱਲ ਕਰਕੇ ਮੈਂ ਭੱਜ ਜਾਣਾ ਜਿੰਨੀ ਬਚੀ ਜ਼ਿੰਦਗੀ ਆ ਇਹਨੂੰ ਯਾਰ ਚੰਗੇ ਪਾਸੇ ਲਾ ਲਓ ساری ਜ਼ਿੰਦਗੀ ਪੁੱਠੇ ਕੰਮ ਕਰਦਿਆਂ ਆਪਾਂ ਸਮਾਂ ਲਗਾ ਦੇਣਾ ਜਿਹੜੇ ਕੁਝ ਪਲ ਜ਼ਿੰਦਗੀ ਦੇ ਆ ਇਹਨੂੰ ਤੇ ਸੱਚੇ ਪਾਤਸ਼ਾਹ ਦੇ ਚਰਨਾਂ ਚਰਪਤ ਕਰ ਦਈਏ ਤੇ ਜਿਹੜੇ ਦੁਸ਼ਤ ਬੰਦੇ ਆ ਸਾਵਧਾਨ ਹੋ ਜਾਓ ਫੇਰ ਨਾ ਆਖਿਓ ਭਾਈ ਵੀ ਗਿੱਟਾ ਗਿਆ ਤੇ ਗੋਡਾ ਗਿਆ ਤੇ ਘਾਟ ਆ ਗਿਆ ਫੇਰ ਨਾ ਸਾਨੂੰ ਆਖਿਓ ਪੀ ਸਾਡੇ ਨਿਕ ਨਿਕ ਦੇ ਨਿਆਣੇ ਹੀ ਆ ਕਰਤਾ ਉਹ ਕਰਤਾ ਫਿਰ ਸਾਡੇ ਵਾਲੇ ਪ੍ਰਚਾਰ ਪ੍ਰਸਾਰ ਇਹ ਕਰਦੇ ਆ ਅਣਕੀ ਸਾਹਿਬ ਪੀ ਉਹਦੇ ਬੱਚੇ ਹੀ ਉਹ ਐ ਹੀ ਔ ਹੀ ਪੀ ਜਿਹਦੇ ਬੱਚੇ ਆ ਨਾ ਜਿਹਦਾ ਪਰਿਵਾਰ ਆ ਉਹ ਸੋਚ ਸਮਝ ਕੇ ਬੇਦਬੀ ਕਰੇ ਭਾਈ ਦੁਕਾਨ ਵਾਲਿਆਂ ਨੂੰ ਇੱਕ ਵਾਰੀ ਕਹਤਾ ਜੇ ਫੇਨਾ ਕੋ ਦੱਸਿਆ ਨਹੀਂ ਇੱਕ ਮਿੰਟ ਟਾਈਮ ਦਿੰਦੇ ਆ ਅੱਜ ਤੋਂ ਤਰੀਕ ਨੋਟ ਕਰ ਲਓ ਤੇ ਇਹੋ ਤਰੀਕ ਨੂੰ ਅਸੀਂ ਕਿਤੇ ਵੀ ਜਾ ਕੇ ਚੈੱਕ ਕਰ ਸਕਦੇ ਆ ਕਿ ਇਹ ਵੀ ਦੁਕਾਨ ਤੇ ਭਾਵੇਂ ਉਹ ਅੰਮ੍ਰਿਤਸਰ ਦੀ ਧਰਤੀ ਤੇ ਹੋਵੇ ਭਾਵੇਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਹੋਵੇ ਭਾਵੇਂ ਕਪੂਰਥਲਾ ਹੋਵੇ ਤੇ ਭਾਵੇਂ ਜਲੰਧਰ ਹੋਵੇ ਜਿੱਥੇ ਮਰਜ਼ੀ ਹੋਵੇ ਗੁਰੂ ਘਰਾਂ ਤੋਂ ਇਲਾਵਾ ਅਸੀਂ ਬਾਹਰ ਕਦੇ ਗੁਟਕਾ ਸਾਹ ਵੇਖ ਲਿਆ ਤੇ ਫੇਰ ਨਾ ਸਾਨੂੰ ਕਿਉਂ ਵੀ ਕਾਰਵਾਈ ਪਾਤੀ ਆ ਸਾਵਧਾਨ ਹੋ ਜਾਓ ਚੰਗੀ ਗੱਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ